ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜੀ, ਆਹ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ ਚ ਕਰੀ ਜਾਂਦੇ ਰਹਿੰਦੇ। ਪਹਿਲੇ ਹੀ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। ਦੂਜੇ ਜਿਨ੍ਹਾਂ ਦਾ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। ਵੀਹ ਪੱਚੀ ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ ਪੰਜ ਪੰਜ ਵੀ ਨਹੀਂ ਸੀ ਇੱਥੇ। ਪੰਜਾਹ ਹਜ਼ਾਰ ਦੇ ਨੇੜੇ ਉਣੰਜਾ ਹਜ਼ਾਰ ਚਾਰ ਸੌ ਸਤਾਈ ਹੋ ਗਈਆਂ ਜੀ, ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ। ਉਣੰਜਾ ਹਜ਼ਾਰ ਚਾਰ ਸੌ ਸਤਾਈ, ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਆ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ। ਮਲੇਰਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ ਹੈ, ਨਮਾਜ਼ਾਂ ਪੜ੍ਹੀਆਂ ਜਾਂਦੀਆਂ। ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ। ਉਹ ਉਹੀ ਪੁਲਿਸ ਵਾਲੇ ਨੇ, ਉਹੀ ਡਿਪਟੀ ਕਮਿਸ਼ਨਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ, ਹੁਣ ਕਿਵੇਂ ਕੰਮ ਹੋਣ ਲੱਗ ਗਏ? ਤੇ ਫਿਰ ਜਦੋਂ ਮੰਜੇ ਤੇ ਸੌਣ ਲੱਗਦੇ ਹੋ ਉਦੋਂ ਕਹਿੰਦੇ ਹੋ ਹਾਂ ਹਾਂ ਲੈ ਵੀ ਹੁਣ ਨਹੀਂ ਟੈਕਸ। ਕਿਉਂ ਵੀ ਪੱਖਾ ਚੱਲੀ ਜਾਂਦਾ ਉੱਤੇ, ਟੈਕਸ ਹੈ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਆ। ਸੋ ਫਿਰ ਜੇ ਇੰਨਾ ਟੈਕਸ ਦਿੰਨੇ ਆ ਤਾਂ ਤੁਹਾਡੇ ਤੇ ਲੱਗਣਾ ਵੀ ਚਾਹੀਦਾ ਵਾਪਸ। ਉਹ ਮੁਹੱਲਾ ਕਲੀਨਿਕ ਰੂਪ ਤੁਹਾਡਾ ਪੈਸਾ ਤੁਹਾਡੇ ਕੋਲੇ ਵਾਪਸ ਹੋਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਹਾਂ ਆ ਰਿਹਾ ਤਾਂ ਇੱਕ ਵਾਰੀ ਤਾੜੀ ਮਾਰ ਕੇ ਹੌਸਲਾ ਵਧਾ ਦਿਓ। ਇਹ ਤੋਂ ਪਹਿਲਾਂ ਨਹੀਂ ਆ ਰਿਹਾ ਸੀਗਾ, ਇਹਨਾਂ ਦੇ ਘਰਾਂ 'ਚ ਹੀ ਜਾਂਦਾ ਸੀਗਾ। ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ। ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾਉਂਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ। ਮਈ ਦੋ ਹਜ਼ਾਰ ਤੇਈ ਚ ਇੱਥੇ ਆਏ ਸੀ, ਉਦਘਾਟਨ ਕਰਕੇ ਗਏ ਸੀ ਕਿ ਇੱਕ ਤਹਿਸੀਲ ਬਣਾਵਾਂਗੇ, ਇੱਕ ਦਫ਼ਤਰ ਬਣਾਵਾਂਗੇ ਜਿਹ 'ਚ ਸਾਰੇ ਦਫ਼ਤਰ ਇਕੱਠੇ ਹੀ ਹੋਣਗੇ ਇੱਕੋ ਛੱਤ ਥੱਲੇ। ਪਹਿਲਾਂ ਕਿੱਥੇ ਜਾਂਦੇ ਸੀ? ਕਮਾਲਪੁਰੇ, ਮਰਦ ਖੇੜੇ, ਤੂਰ ਬੰਜਾਰੇ, ਛੂਲਰ ਘਰਾਟ, ਤੇ ਜਿਹੜੇ ਡੀਐਸਪੀ ਜਾਂ ਉਹ ਕੋਈ ਮਾਰਕੀਟ ਕਮੇਟੀ ਦੇ ਦਫ਼ਤਰ ਚ ਦਫ਼ਤਰ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਤਿੰਨ ਚਾਰ ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ।
ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ, ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਆ, ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਹਾਂ, ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜੀਆਂ ਲਾ ਆਉਂਦੇ ਆ, ਡਿਪਰੈਸਿੰਗ ਜੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ।